Bharat ਮਾਤਾ ਕੀ, ਭਾਰਤ ਮਾਤਾ ਕੀ। ਇੱਥੇ ਸਤਿਕਾਰਯੋਗ ਮੰਚ ਤੇ ਬੈਠੇ ਭਾਜਪਾ ਦੇ ਨੇਤਾਗਣ, ਮੇਰੇ ਪਿਆਰੀ ਭੈਣਾਂ ਤੇ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅਸੀਂ ਦੋ ਹਜ਼ਾਰ ਚੌਵੀ ਚ ਬੈਠੇ ਆ ਤੇ ਭਾਰਤ ਇਸ ਵੇਲੇ ਦੁਨੀਆ ਦੇ ਜਿਹੜੇ ਟੌਪ ਦੇ ਪੰਜ ਦੇਸ਼ ਨੇ, ਉਹਨਾਂ 'ਚ ਪਹੁੰਚ ਗਿਆ ਤੇ ਜਲਦੀ ਟੌਪ ਦੇ ਤਿੰਨ ਦੇਸ਼ਾਂ 'ਚ ਪਹੁੰਚ ਜਾਣਾ। ਜਿੰਨੀਆਂ ਹੀ ਵੱਡੀਆਂ ਦੁਨੀਆ ਦੀਆਂ ਕੰਪਨੀਆਂ ਨੇ, ਉਹ ਸਾਡੇ ਭਾਰਤ 'ਚ ਆਪਣੀਆਂ ਫੈਕਟਰੀਆਂ ਖੋਲ੍ਹ ਰਹੀਆਂ ਨੇ। ਇਹ ਫੈਕਟਰੀਆਂ ਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਆ ਕਿ ਜਿਹੜੀਆਂ ਨੌਕਰੀਆਂ ਪਹਿਲਾਂ ਬਾਹਰ ਮਿਲਦੀਆਂ ਸੀਗੀਆਂ, ਉਹ ਸਾਰੀਆਂ ਭਾਰਤ 'ਚ ਆ ਰਹੀਆਂ ਨੇ। ਇਹ ਸਾਰਾ ਕੁਝ ਪਿਛਲੇ ਦਸ ਸਾਲ 'ਚ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੀਡਰਸ਼ਿਪ ਥੱਲੇ ਹੋਇਆ। ਮੈਂ ਪਿਛਲੇ ਚਾਰ ਸਾਲ 'ਚ ਭਾਰਤ ਦਾ ਰਾਜਦੂਤ ਸੀਗਾ ਅਮਰੀਕਾ 'ਚ ਤੇ ਮੈਨੂੰ ਪਤਾ ਆ ਕਿ ਕਈ ਵੱਡੀਆਂ ਅਮਰੀਕਨ ਕੰਪਨੀਆਂ, ਉਹਨਾਂ ਨੇ ਆਪਣੀਆਂ ਫੈਕਟਰੀਆਂ ਭਾਰਤ 'ਚ ਲਗਾਈਆਂ ਨੇ। ਇਹਦੇ 'ਚ ਜਿਹੜੀਆਂ ਜਿਹੜੀਆਂ ਗਾਂਹ ਦੀਆਂ ਟੈਕਨੋਲੋਜੀਆਂ ਹੈਗੀਆਂ ਨੇ, ਉਹਨਾਂ ਦੀਆਂ ਫੈਕਟਰੀਆਂ ਭਾਰਤ 'ਚ ਲੱਗ ਰਹੀਆਂ ਨੇ। ਮੈਂ ਤੁਹਾਨੂੰ ਇੱਕ ਦੋ ਉਦਾਹਰਣ ਦਿੰਦਾ ਆ। ਸੈਮੀ ਕੰਡਕਟਰ, ਹੋ ਸਕਦਾ ਆਪਾਂ ਨੂੰ ਪਤਾ ਨਾ ਹੋਵੇ ਸੈਮੀ ਕੰਡਕਟਰ ਕੀ ਆ, ਲੇਕਿਨ ਆਪਣੇ ਸਾਰਿਆਂ ਕੋਲੋਂ ਜਿਹੜਾ ਮੋਬਾਈਲ ਫੋਨ ਆ, ਜਿਹੜਾ ਰਾਤ ਨੂੰ ਅਸੀਂ ਟੈਲੀਵਿਜ਼ਨ ਦੇਖਦੇ ਆ, ਜਿਹਦੇ 'ਚ ਅਸੀਂ ਆਈ ਪੀ ਐਲ ਦੇਖਦੇ ਆ, ਜਿਹੜੀਆਂ ਕਾਰਾਂ 'ਚ ਅਸੀਂ ਘੁੰਮਦੇ ਆ, ਜਿਹੜੀ ਸਕੂਟਰਾਂ 'ਚ ਅਸੀਂ ਜਾਂਦੇ ਆ, ਉਹਨਾਂ 'ਚ ਇੱਕ ਚਿੱਪ ਪੈਂਦੀ ਆ। ਅਗਰ ਉਹ ਚਿੱਪ ਨਾ ਹੋਵੇ ਤੇ ਉਹਨਾਂ 'ਚੋਂ ਕੋਈ ਨਹੀਂ ਕੁਛ ਚੱਲੇਗਾ। ਉਹ ਜਿਹੜੀ ਚਿੱਪ ਹੈ, ਉਹ ਸੈਮੀ ਕੰਡਕਟਰ ਫੈਕਟਰੀ 'ਚ ਬਣਦੀ ਆ ਤੇ ਉਹ ਫੈਕਟਰੀ ਮੋਦੀ ਜੀ ਦੇ ਟਾਈਮ 'ਚ ਅਮਰੀਕਾ ਗੁਜਰਾਤ 'ਚ ਲਗਾ ਰਿਹਾ। ਇਸ ਤਰ੍ਹਾਂ ਹੀ ਸਭ ਤੋਂ ਵੱਡੀ ਦੁਨੀਆ ਦੀ ਸੋਲਰ ਫੈਕਟਰੀ ਚੇਨਈ 'ਚ ਲੱਗ ਰਹੀ ਆ। ਹੋਰ ਵੀ ਆਪਾਂ ਕਿਸੇ ਵੀ ਵੱਡੀ ਕੰਪਨੀ ਦੀ ਗੱਲ ਕਰੀਏ, ਆਈ ਬੀ ਐਮ, ਮਾਈਕਰੋਸਾਫਟ, ਆਪਣਾ ਗੂਗਲ, ਜਹਾਜ਼ਾਂ ਦੀ ਇੰਜਨ ਜਿਹੜੇ ਨੇ ਉਹ ਵੀ ਸਾਡੇ ਭਾਰਤ 'ਚ ਬਣ ਰਹੇ ਨੇ। ਲੇਕਿਨ punjab ਕਿੱਥੇ ਜਾ ਰਿਹਾ? punjab 'ਚ ਇਹਨਾਂ 'ਚੋਂ ਕੋਈ ਵੀ ਫੈਕਟਰੀ ਨਹੀਂ ਲੱਗ ਰਹੀ। punjab ਦੀਆਂ ਸਮੱਸਿਆ ਕਿਹੜੀਆਂ ਨੇ? ਸਾਡੇ ਇੱਥੇ ਕਾਨੂੰਨੀ ਵਿਵਸਥਾ ਖਰਾਬ ਹੁੰਦੀ ਜਾ ਰਹੀ ਆ। ਸਾਡੀਆਂ ਭੈਣਾਂ ਇਸ ਵੇਲੇ ਖਾਸ ਤੌਰ ਤੇ ਮਾਝੇ 'ਚ ਰਾਤ ਨੂੰ ਅੱਠ ਵਜੇ ਤੋਂ ਬਾਅਦ ਸੋਚ ਕੇ ਬਾਹਰ ਨਿਕਲਦੇ ਆ, ਕੋਈ ਵੀ ਲੋਕੇਟ ਜਾਂ ਚੇਨ ਨਹੀਂ ਪਾਉਂਦੇ ਕਿਉਂਕਿ ਕੋਈ ਖੋਹ ਕੇ ਲੈ ਜਾਏਗਾ। ਇਸ ਤਰ੍ਹਾਂ ਹੀ ਕਈਆਂ ਭਰਾਵਾਂ ਨੂੰ ਪੈਸੇ ਦੀਆਂ ਟੈਲੀਫੋਨ ਆਉਂਦੇ ਆ, ਉਹ ਘਰ 'ਚ ਦੱਸਦੇ ਵੀ ਨਹੀਂ ਕਿਸੇ ਨੂੰ। ਹੁਣ ਇਹੋ ਜਿਹੀਆਂ ਮੁਸ਼ਕਲਾਤਾਂ ਕਿਤੇ ਵੀ ਕਿਤੇ ਵੀ ਕਿਸੇ ਮਾਰਕੀਟ 'ਚ ਗੋਲੀ ਚੱਲ ਜਾਵੇ, ਸਾਡੇ ਬੱਚੇ ਜਾਂ ਅਸੀਂ ਉੱਥੇ ਖੜੇ ਹੋਈਏ, ਕ੍ਰਾਸ ਫਾਇਰਿੰਗ 'ਚ ਮਾਰੇ ਜਾ ਸਕਦੇ ਹਾਂ। ਇਸ ਵੇਲੇ ਨਸ਼ਿਆਂ ਦੀਆਂ ਪ੍ਰੋਬਲਮ ਸਾਡੇ punjab 'ਚ ਪਿਛਲੇ ਦਸ ਸਾਲ 'ਚ ਵਧੀਆਂ ਹੀ ਨੇ। ਸਾਰੀਆਂ ਸਰਕਾਰਾਂ ਨੇ ਕਿਹਾ, ਜਿਸ ਤਰ੍ਹਾਂ ਪਹਿਲੇ ਸਪੀਕਰਾਂ ਨੇ ਵੀ ਦੱਸਿਆ, ਇਹਨਾਂ ਨੇ ਕਿਹਾ ਕਿ ਅਸੀਂ ਇੱਕ ਮਹੀਨੇ 'ਚ ਬੰਦ ਕਰ ਦੇਵਾਂਗੇ। ਇਹ ਪਿਛਲੇ ਦਸ ਸਾਲ 'ਚ ਘਟੀਆਂ ਨੇ ਕਿ ਵਧੀਆਂ ਨੇ, ਇਹ ਤੁਹਾਨੂੰ ਬਹੁਤ ਅੱਛਾ ਪਤਾ ਆ। ਸਾਡੇ punjab ਦੀ ਰੋਜ਼ਗਾਰੀ, ਸਾਡੇ punjab ਦੀ ਪ੍ਰੋਡਕਟਿਵਿਟੀ, ਸਾਡੇ punjab ਦੀ ਇੰਡਸਟਰੀ, ਸਾਡੇ punjab ਦਾ ਟ੍ਰੇਡ, ਸਭ ਕੁਝ ਘਟਿਆ ਹੀ ਘਟਿਆ ਆ। ਇਸ ਲਈ ਦੋ ਹਜ਼ਾਰ ਚੌਵੀ 'ਚ ਇਹ ਸਾਨੂੰ ਸੋਚਣਾ ਪਏਗਾ। ਐਤਕਾਂ ਜਦੋਂ ਅਸੀਂ ਜਾ ਕੇ ਵੋਟਾਂ ਪਾਵਾਂਗੇ ਤੇ ਤੁਹਾਨੂੰ ਇਹ ਪਤਾ ਆ ਕਿ ਨਰਿੰਦਰ ਮੋਦੀ ਦੀ ਸਰਕਾਰ ਭਾਰਤ 'ਚ ਬਣਨੀ ਆ। ਇਸ ਕਰਕੇ ਜਦੋਂ ਵੀ ਅਸੀਂ ਵੋਟਾਂ ਪਾਵਾਂਗੇ, ਸਾਨੂੰ ਐਤਕਾਂ ਭਾਜਪੇ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਣੀ ਆ, ਕਿਉਂਕਿ ਜਿਹੜੀਆਂ ਵੀ ਆ ਮੁਸ਼ਕਲਾਂ ਨੇ ਇਹ ਉਦੋਂ ਹੀ ਠੀਕ ਹੋਣੀਆਂ ਜਦੋਂ ਕੇਂਦਰ ਸਰਕਾਰ ਤੇ ਜਿਹੜੇ ਕੇਂਦਰ ਦੇ ਕਾਨੂੰਨ ਨੇ। ਇਹ ਜਿਹੜੀ ਆਪਾਂ ਨਸ਼ਿਆਂ ਦੀ ਗੱਲ ਕਰਦੇ ਆ, ਦੇਖੋ ਜਿਹੜੇ ਨਸ਼ਿਆਂ ਦੇ ਵਪਾਰੀ ਨੇ ਉਹਨਾਂ ਦੀ ਕੌਣ ਮਦਦ ਕਰਦਾ ਆ? ਇਹ ਉਦੋਂ ਹੀ ਠੀਕ ਠਾਕ ਹੋਣੀ ਆ ਜਦੋਂ ਮੋਦੀ ਸਾਹਿਬ ਦੇ ਕੇਂਦਰ ਕਾਨੂੰਨ ਇੱਥੇ ਲੱਗੇ, ਕੇਂਦਰ ਏਜੰਸੀਆਂ ਨੇ ਠੀਕ ਕੀਤਾ ਤੇ ਉਸ ਤੋਂ ਵੱਧ ਕੇ ਜਿਹੜੇ ਠੀਕ ਨਸ਼ਿਆਂ ਦੀਆਂ ਦਵਾਈਆਂ ਨੇ ਉਹਨਾਂ ਨੂੰ ਅਸੀਂ punjab 'ਚ ਲੈ ਕੇ ਆਏ। ਇਹ ਉਦੋਂ ਹੀ ਆ ਸਕਦੀ ਜਦੋਂ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਉੱਤੇ ਹੋਏਗੀ ਤੇ ਇੱਥੋਂ ਭਾਜਪਾ ਦੇ ਮੈਂਬਰ ਪਾਰਲੀਮੈਂਟ ਚੁਣ ਕੇ ਜਾਣਗੇ। ਇਸ ਤਰ੍ਹਾਂ ਹੋਰ ਕਈ ਚੀਜ਼ਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਤੁਹਾਡੇ ਤੱਕ ਨਹੀਂ ਪਹੁੰਚਦੀਆਂ। ਉਹ ਵਿੱਦਿਆ ਦੀ ਗੱਲ ਕਰੀਏ, ਜਿਹੜੇ ਬਾਹਰ ਦੀਆਂ ਯੂਨੀਵਰਸਿਟੀਆਂ ਸਾਡੀਆਂ ਯੂਨੀਵਰਸਿਟੀਆਂ ਨਾਲ ਮਿਲ ਕੇ ਡਿਗਰੀਆਂ ਦੇ ਦੀਆਂ, punjab 'ਚ ਕੋਈ ਨਹੀਂ ਦੇ ਰਹੀ। ਇਹ ਉਦੋਂ ਹੀ punjab 'ਚ ਆਊਗਾ ਜਦੋਂ ਤੁਸੀਂ ਸੋਚ ਸਮਝ ਕੇ ਐਤਕਾਂ ਵੋਟਾਂ ਪਾਓਗੇ। ਦੇਖੋ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਮੋਦੀ ਸਾਹਿਬ ਪਹੁੰਚ ਗਏ ਨੇ, ਇਸ ਕਰਕੇ ਐਤਕਾਂ ਪਹਿਲੀ ਜੂਨ ਨੂੰ ਤੁਸੀਂ ਸੋਚ ਕੇ ਆਪਣਾ ਸੋਚ ਕੇ ਕਮਲ ਦੇ ਫੁੱਲ ਨੂੰ ਵੋਟ ਪਾਣੀ ਆ ਤੇ ਆਪਣੇ ਆਪਣੇ ਬੱਚਿਆਂ ਦੇ, ਆਪਣੇ ਪਰਿਵਾਰਾਂ ਦੇ ਤੇ ਸਾਡੇ ਮਾਝੇ ਦੇ ਤੇ punjab ਦੇ ਭਵਿੱਖ ਲਈ ਭਾਜਪਾ ਨੂੰ ਐਤਕਾਂ ਇੱਥੋਂ ਜਿਤਾ ਕੇ ਭੇਜਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।